ਅਸੀਂ ਗੁਰੂ ਤੋਂ ਦੁੱਧ ਮੰਗਦੇ ਆਂ, ਪੁੱਤ ਮੰਗਦੇ ਆਂ, ਗੁਰੂ ਸਾਹਿਬ ਤੋਂ ਤੰਦਰੁਸਤੀ ਮੰਗਦੇ, ਮਾਇਆ ਸਾਰੀ ਦੁਨੀਆ ਮੰਗਦੀ ਹੈ। ਮਾਇਆ ਸਾਰੀ ਦੁਨੀਆ ਮੰਗਦੀ, ਇਸ ਕਰਕੇ ਦੁਖੀ ਵੀ ਸਾਰੀ ਦੁਨੀਆ ਹੈ। ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸੁੱਖ ਦੇਣ ਵਾਲੇ ਗੁਰੂ ਨੂੰ ਲਿਖਣਾ ਪੈ ਗਿਆ ਕਿ ਸਾਰੀ ਦੁਨੀਆ ਦੁਖੀ ਹੈ, ਕਿਉਂਕਿ ਦੁੱਖ ਹੀ ਮੰਗਦੇ ਆ। ਜਿਹੜਾ ਅੱਜ ਸੁੱਖ ਮੰਗਿਆ, ਉਹਦੇ ਵਿੱਚੋਂ ਦੁੱਖ ਨਿਕਲਣਾ ਹੈ। ਸਤਿਗੁਰੂ ਤੋਂ ਅਸੀਂ ਮਾਇਆ ਮੰਗਦੇ ਹਾਂ, ਦੁੱਧ ਮੰਗਦੇ ਹਾਂ, ਪੁੱਤ ਮੰਗਦੇ, ਮਾਇਆ ਮੰਗਦੇ ਹਾਂ। ਗੁਰਮੁਖ ਪਿਆਰਿਓ, ਦੁਨੀਆ ਜਗਤ ਦੇ ਪਦਾਰਥ ਮੰਗਦੇ, ਪਰ ਉਹ ਖੁਸ਼ ਹੋ ਜਾਏ ਤੇ ਸਿਰ ਹੀ ਦੇ ਦਿੰਦਾ। ਆਖੋ ਸਤਨਾਮ ਸ੍ਰੀ। ਜਦੋਂ ਗੁਰੂ ਖੁਸ਼ ਹੋ ਜਾਵੇ, ਸੀਸ ਦੇ ਦਿੰਦਾ ਹੈ। ਸਮਾਂ ਇਹੋ ਜਿਹਾ ਆ ਗਿਆ, ਦੁਨੀਆ ਨੇ ਸੀਸ ਮੰਗਿਆ ਨਹੀਂ, ਪਰ ਗੁਰੂ ਨੂੰ ਪਤਾ ਸੀ ਹੁਣ ਇਹਨਾਂ ਲੋਕਾਂ ਨੂੰ ਕੀ ਚਾਹੀਦਾ, ਮੈਂ ਕੀ ਦੇਵਾਂ ਤੇ ਸਾਰਾ ਜਗਤ ਸੁਖੀ ਵਸੇ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਉਹ ਸਿਰ ਦੇਣ ਲੱਗਾ ਵੀ ਸੀ ਨਹੀਂ ਕਰਦਾ। ਅਸੀਂ ਕੋਈ ਵਕਾਰ ਛੱਡਣ ਲੱਗੇ ਵੀ ਗੁਰੂ ਦੇ ਵਿੱਚ ਮੇਰ ਤੇਰ ਕਰ ਲੈਂਦੇ, ਨਹੀਂ, ਸਾਡੇ ਗੁਰੂ ਨੂੰ ਕੁਝ ਨਹੀਂ ਆਉਂਦਾ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕੁਝ ਨਹੀਂ ਆਉਂਦਾ। ਦੂਜਿਆਂ ਨੂੰ ਜਾ ਕੇ ਦੱਸਦੇ, ਦੂਜੇ ਧਰਮਾਂ ਵਾਲਿਆਂ ਨੂੰ ਕਿ ਸਾਡਾ ਗੁਰੂ ਨਹੀਂ ਜਾਣਦਾ ਕੁਝ ਵੀ, ਅਸੀਂ ਤੁਹਾਡੇ ਕੋਲ ਆਏ ਹਾਂ। ਪੱਗਾਂ ਬੰਨ੍ਹ ਕੇ, ਦਸਤਾਰਾਂ ਬੰਨ੍ਹ ਕੇ, ਅੰਮ੍ਰਿਤ ਛਕ ਕੇ ਅਸੀਂ ਦੂਜਿਆਂ ਨੂੰ ਕਹਿੰਦੇ ਹਾਂ ਸਾਡੇ ਗੁਰੂ ਨੂੰ ਕੁਝ ਨਹੀਂ ਆਉਂਦਾ। ਯਾਦ ਰੱਖਿਓ, ਲੋੜ ਪੈ ਗਈ, ਉਹਨਾਂ ਧੇਲਾ ਨਹੀਂ ਦੇਣਾ। ਇਧਰ ਸੀਸ ਦੇਣ ਵਾਲੇ ਗੁਰੂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ। ਗੁਰਮੁਖ ਪਿਆਰੋ, ਸੀਸ ਦੇਣ ਵਾਲੇ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਜਦੋਂ ਆਖਦੇ ਨੇ ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਤਾਕਾ ਤੋਂ ਭਾਵ ਉਹਨਾਂ ਦਾ, ਸਾਡਾ ਨਹੀਂ ਸੀ। ਸਿੱਖ ਨਹੀਂ ਲਾਉਂਦੇ ਤਿਲਕ, ਸਿੱਖ ਨਹੀਂ ਪਾਉਂਦੇ ਜੰਝੂ, ਸਿੱਖ ਨਹੀਂ ਬੋਦੀ ਰੱਖਦੇ, ਸਿੱਖ ਨਹੀਂ ਧੋਤੀ ਰੱਖਦੇ। ਤੇ ਗੁਰਮੁਖ ਪਿਆਰਿਓ, ਉਹ ਉਹਨਾਂ ਦੇ ਜਿਨ੍ਹਾਂ ਦੇ ਉੱਤੇ ਓੜਕ ਜ਼ੁਲਮ ਆ ਗਿਆ, ਜਿਨ੍ਹਾਂ ਦੇ ਉੱਤੇ ਸ਼ੇਰ ਅਫਗਾਨ ਨੇ ਕਹਿ ਦਿੱਤਾ, ਕਸ਼ਮੀਰ ਦੇ ਗਵਰਨਰ ਨੇ ਕਹਿੰਦਾ ਮੈਂ ਸਾਰੇ ਹਿੰਦੂ ਮੁਸਲਮਾਨ ਬਣਾਉਣੇ ਨੇ। ਕਹਿੰਦੇ ਜਿੰਨੇ ਇੱਕ ਦਿਨ ਵਿੱਚ ਬਣੇ, ਉਹਨਾਂ ਦੇ ਜਦੋਂ ਉਹ ਜਨੇਊ ਤੋਲੇ ਤੇ ਸਵਾ ਮਣ ਬਣ ਗਏ, ਜਨੇਊ ਸਵਾ ਮਣ। ਤੇ ਮੈਂ ਖੋਜ ਕਰਦਿਆਂ ਇਹ ਗੱਲ ਲੱਭੀ ਕਿ ਇੱਕ ਜਨੇਊ ਦਾ ਕਿੰਨਾ ਭਾਰ ਹੁੰਦਾ ਹੈ, ਸਵਾ ਮਣ ਦਾ ਤਾਂ ਹੀ ਆਪਾਂ ਅੰਦਾਜ਼ਾ ਲਾਵਾਂਗੇ ਨਾ, ਨਹੀਂ ਤੇ ਪੜ੍ਹੀ ਜਾਵਾਂਗੇ ਸਵਾ ਮਣ ਜਨੇਊ ਲਾਹੇ, ਸਵਾ ਮਣ ਜਨੇਊ ਲਾਹੇ, ਪਤਾ ਲੱਗਣਾ ਹੀ ਨਹੀਂ ਕਿੰਨਿਆਂ ਬੰਦਿਆਂ ਦੇ ਜਨੇਊ ਸੀ ਸਵਾ ਮਣ, ਕਿੰਨੇ ਹਿੰਦੂ ਵੀਰ ਸੀ।
ਜਿਹੜੇ ਆਪਣੇ ਧਰਮ ਦੇ ਵਿੱਚ ਰਾਮ ਰਾਮ ਜਪਦੇ, ਨਾ ਕਿਸੇ ਨੂੰ ਮਾੜਾ ਕਹਿੰਦੇ, ਨਾ ਕਿਸੇ ਨੂੰ ਚੰਗਾ, ਮੁਆਫ ਕਰਨਾ। ਅੱਜ ਵੀ ਜਿਹੜੇ ਅਸਲੀ ਹਿੰਦੂ ਵੀਰ ਨੇ, ਉਹ ਆਪਣੇ ਆਨੰਦ ਲੈਂਦੇ ਤੇ ਮਾਇਆ ਵੀ ਉਹਨਾਂ ਕੋਲ ਹੀ। ਆਖੋ ਸਤਨਾਮ ਸ੍ਰੀ। ਮਾਇਆ ਵੀ ਹਿੰਦੂਆਂ ਉਹਨਾਂ ਕੋਲ, ਵੀਰਾਂ ਕੋਲ ਅੱਜ ਵੀ ਉਹ ਬੜੇ ਮਾਇਆ ਧਾਰੀ ਨੇ, ਉਹ ਕਿਸੇ ਵਾਦ ਵਿਵਾਦ 'ਚ ਨਹੀਂ ਪੈਂਦੇ। ਮੁਆਫ ਕਰਨਾ, ਜਦੋਂ ਸਵਾ ਮਣ ਜਨੇਊ ਲਾਹ ਦਿੱਤੇ, ਜਬਰ ਜ਼ੁਲਮ ਨਾਲ ਡਰਾ ਧਮਕਾ ਕੇ ਭਾਰ ਤੋਲਿਆ, ਸਵਾ ਮਣ ਬਣੇ। ਇੱਕ ਜਨੇਊ ਦਾ ਭਾਰ ਪੰਜ ਗ੍ਰਾਮ ਹੁੰਦਾ, ਅੱਧਾ ਤੋਲਾ, ਅੱਧੇ ਤੋਲੇ ਦਾ ਇੱਕ ਜਨੇਊ ਬਣਦਾ ਪੰਜ ਗ੍ਰਾਮ। ਤੁਸੀਂ ਸੱਠ ਕਿਲੋ ਦੇ ਨਾਲ ਇਹਨੂੰ ਕੈਲਕੂਲੇਟ ਕਰ ਲਿਓ, ਤੇਰਾਂ ਹਜ਼ਾਰ ਬੰਦਾ ਬਣਦਾ ਹੈ। ਬਾਰਾਂ ਤੇਰਾਂ ਹਜ਼ਾਰ ਤੁਹਾਡੀ ਗਿਣਤੀ ਆਵੇਗੀ ਜੇ ਮਣ ਨੂੰ ਇੱਧਰ ਉੱਧਰ ਵੀ ਲੈ ਲਓਗੇ, ਬਾਰਾਂ ਹਜ਼ਾਰ ਨਹੀਂ ਤੇ ਤੇਰਾਂ ਹਜ਼ਾਰ। ਤੇਰਾਂ ਹਜ਼ਾਰ ਬੰਦਾ ਜਦੋਂ ਵੱਢ ਕੇ ਜਨੇਊ ਲਾਹ ਕੇ ਉਹਨੂੰ ਤੋਲਿਆ ਤੇ ਉਹ ਬਣੇ ਸਵਾ ਮਣ। ਇੰਨੀ ਕਿਰਪਾਨ, ਇੰਨਾ ਲਹੂ ਡੁੱਲ੍ਹਾ ਹਿੰਦੂ ਵੀਰਾਂ ਦਾ, ਕਿਉਂਕਿ ਇਹ ਮੁਗਲ ਚਾਹੁੰਦੇ ਨੇ ਕਿ ਇਸ ਦੇਸ਼ ਵਿੱਚ ਸਾਡਾ ਧਰਮ ਹੋਵੇ, ਇੱਕੋ ਧਰਮ ਮੁਗਲ ਮੁਸਲਮਾਨ ਹੋਵੇ ਤੇ ਸ਼ਾਇਦ ਝਗੜੇ ਸਾਡੇ ਮਿਟ ਜਾਣਗੇ। ਜਦੋਂ ਤੋਲਿਆ ਤੇ ਹਾਹਾਕਾਰ ਮਚ ਗਈ। ਉਸ ਵਕਤ ਕਸ਼ਮੀਰ ਦੇ ਵਿੱਚ ਜਿਵੇਂ ਅੱਜ ਵੀ ਪੜ੍ਹੇ ਲਿਖੇ ਵਿਦਵਾਨ ਪੰਡਤ ਜਿਹੜੇ ਬ੍ਰਾਹਮਣ ਉਹ ਕਸ਼ਮੀਰ ਦੇ ਮੰਨੇ ਜਾਂਦੇ ਨੇ, ਉਹਨਾਂ ਸਮਿਆਂ ਦੇ ਵਿੱਚ ਗਾਇਤਰੀ ਮੰਤਰ ਰਟਣ ਵਾਲੇ, ਗੀਤਾ ਪੜ੍ਹਨ ਵਾਲੇ, ਵੇਦ ਪੜ੍ਹਨ ਵਾਲੇ, ਸ਼ਾਸਤਰ ਪੜ੍ਹਨ ਵਾਲੇ ਇਹ ਪੰਡਤ ਬ੍ਰਾਹਮਣ ਕਸ਼ਮੀਰ ਦੇ, ਉਹਨਾਂ ਸ਼ੁਰੂ ਕਸ਼ਮੀਰ ਤੋਂ ਕੀਤਾ ਹੈ। ਮੁਆਫ ਕਰਨਾ, ਜਿਹੜੀ ਕੌਮ ਮਾਰਨੀ ਹੋਵੇ, ਜਿਹੜੀ ਕੌਮ ਸੁੱਟਣੀ ਹੋਵੇ, ਜਿਸ ਕੌਮ ਨੂੰ ਧੱਕਾ ਲਾਉਣਾ ਹੋਵੇ, ਉਹਦੀ ਪੜ੍ਹਾਈ ਖੋਹਣੀ ਖੋਹਣੀ ਪੈਂਦੀ ਸਭ ਤੋਂ ਪਹਿਲਾਂ, ਉਹਦੀ ਐਜੂਕੇਸ਼ਨ ਖੋਹ ਲੈਂਦੇ ਨੇ। ਇਹ ਐਜੂਕੇਸ਼ਨ ਸਿੱਖਿਆ ਤੋਂ ਹੀਣੀ ਹੋ ਜੇ ਕੌਮ।